ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੱਜੋਆਣਾ, ਤਹਿਸੀਲ ਮਿੱਤਰੋ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤਾਜੀ ਸੂਈ ਆਪਾਂ ਵਹਿੜ ਦਿਖਾ ਰਹੇ ਹਾਂ, ਵੱਡੇ ਕੱਦ ਕਾਠ ਵਾਲੀ ਆ, ਚੰਗੇ ਕੱਦ ਕਾਠ ਵਾਲੀ, ਤੇ ਫੇਸ ਕੁਆਲਿਟੀ ਵੀ ਮਿੱਤਰੋ ਬਹੁਤ ਸੋਹਣੀ ਆ। ਥਣ ਲੇਵੇ ਦੀ ਬਣਤਰ ਤੁਹਾਨੂੰ ਆਪਾਂ ਦਿਖਾਉਣੇ ਆ। ਥੋੜੀ ਜਿਹੀ ਲੇਵੇ ਦੀ ਜਿਹੜੀ ਧੱਕ ਹੈ ਅੱਗੇ ਨੂੰ ਹੈ ਤੇ ਹੈ ਮਿੱਤਰੋ ਚੰਗੀ ਤੇ ਚੰਗਾ ਮਿੱਤਰੋ ਬੋਲਾ ਤਿਆਰ ਹੈ। ਤੇ ਕਦੋਂ ਸੂਈ ਹੈ ਤੇ ਕਿੰਨਾ ਬੋਲਾ, ਇਹਦੀ ਗੱਲਬਾਤ ਬਾਈ ਲਖਵੀਰ ਸਿੰਘ ਕਾਲੇ ਦੇ ਨਾਲ ਕਰਾਂਗੇ। ਫਿਕਸ ਹਵਾਨੇ ਦੀ ਹੈ, ਟਾਈਟ ਹਵਾਨੇ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ, ਤੇ ਕੱਦ ਕਾਠ ਮਿੱਤਰੋ ਸੋਹਣਾ। ਹਾਂ, ਤੋਰੋ ਜੀ ਉਹਨੇ ਇੱਕ ਵਾਰੀ। ਤੇ ਲਖਵੀਰ ਸਿੰਘ ਕਾਲਾ ਮੈਂਬਰ, ਪਿੰਡ ਬੱਜੋਆਣਾ, ਤਹਿਸੀਲ ਮਿੱਤਰੋ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਚੰਗੀ ਆਪਾਂ ਕਹਿ ਸਕਦੇ ਵੀ ਵਹਿੜ ਹੈ ਤੇ ਮੂਹਰੇ ਦੁੱਧ ਚੰਗਾ ਕੱਢਣ ਦੀ ਉਮੀਦ ਆ। ਜਿਹੜੇ ਹਿਸਾਬ ਨਾਲ ਮਿੱਤਰੋ ਹੁਣ ਬੋਲਾ ਤਿਆਰ ਹੈ ਤੇ ਅੱਗੇ ਵੀ ਮੂਹਰੋਂ ਚੰਗਾ ਕੱਢੂ ਜੀ। ਮੋੜ ਲਓ ਜੀ। ਤੇ ਐਚ ਐਫ ਕ੍ਰੋਸ ਵਣ ਆਪਾਂ ਕਹਿ ਸਕਦੇ ਹਾਂ, ਤੇ ਥੋੜ੍ਹੇ ਜਿਹੇ ਜਿਹੜੇ ਮਗਰਲੇ ਥਣ ਆ ਮਿੱਤਰੋ ਉਹ ਛੋਟੇ ਆ ਤੇ ਵੱਧ ਜਾਣਗੇ, ਕਿਉਂਕਿ ਸੂਈ ਨੂੰ ਹਜੇ ਥੋੜਾ ਦਿਨ ਹੋਏ ਨੇ। ਤੇ ਉਹ ਜਿਹਾ ਮਿੱਤਰੋ ਰੇਟ ਆ ਜਿਹੜੇ ਹਿਸਾਬ ਨਾਲ ਜਾਨਵਰ ਹੈ। ਤੇ ਠੰਡੀ ਸੀਲ ਫੁੱਲ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤੇ ਬਹੁਤ।
ਨਹੀਂ ਬਈ ਪੈਸੇ ਲੈ।
ਬੱਚਾ ਕੀ ਹੈ ਮਗਰ?
ਬੱਚਾ ਜੀ।
ਓਕੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਵਧੀਆ।
ਠੀਕ ਹੈ। ਆਪਣਾ ਨਾਮ ਹੈਗਾ ਲਖਵੀਰ ਸਿੰਘ ਕਾਲਾ।
ਲਖਵੀਰ ਸਿੰਘ ਕਾਲਾ।
ਜਦੋਂ ਆਪਾਂ ਮਹਿਰਾਜ ਮਾੜੀ ਭੈਣੀ ਤੋਂ ਆਉਣੇ ਆ ਹਨਾ, ਕੱਸੀ ਆਉਂਦੀ ਹੈ, ਕੱਸੀ ਦੇ ਨਾਲ ਸੂਏ ਦੇ ਪੁਲ ਤੋਂ ਨਥਾਣੇ ਵਾਲੀ ਸਾਈਡ
ਹਾਂਜੀ। ਸੂਆ ਪੁਲ ਨਥਾਣੇ ਵਾਲੇ ਪਾਸੇ ਜੀ। ਹਾਂਜੀ।
ਪਹੀ ਪਹੀ ਆ ਕੇ ਹਨਾ, ਠੀਕ ਹੈ, ਨਿਆਈ ਵਾਲਾ ਮੋਗਾ, ਠੀਕ ਹੈ।
ਪਈ ਪਈ ਆ। ਨਹੀਂ ਵਾਲਾ ਮੋਗਾ ਪਾਇਆ ਜੀ।
ਇਹ ਪਹਿਲਾ ਸੂਆ ਸੂਏ ਜੀ, ਤੇ ਕਦੋਂ ਕੁ ਦੀ ਸੂਈ ਹੈ?
ਪਹਿਲਾ ਸੂਆ, ਤੀਜਾ ਦਿਨ,
ਤੀਜਾ ਦਿਨ, ਠੀਕ ਹੈ। ਬਾਈ ਕਹਿੰਦਾ ਵੀ ਤਿੰਨ ਦਿਨ ਹੋ ਗਏ ਮਿੱਤਰੋ ਸੂਈ ਨੂੰ। ਕਿੰਨਾ ਕੁ ਬੋਲਾ ਹੋਊ ਤਿਆਰ?
ਸੋਲਾਂ ਕਿਲੋ ਜੀ।
ਸੋਲਾਂ ਹੈਗਾ ਪੂਰਾ, ਠੀਕ ਹੈ।
ਹਾਂਜੀ ਹਾਂਜੀ।
ਮਗਰ ਮਿੱਤਰੋ ਬੱਚਾ ਤੁਸੀਂ ਦੇਖ ਸਕਦੇ ਹੋ, ਨਾੜੂਗਾ ਨਾਲ ਹੈ, ਹਜੇ ਕੱਚਾ ਪਿਆ।
ਬੱਚਾ
ਤੇ ਮੁੱਲ ਫਿਰ ਕੀ ਕਰਤਾ ਜੀ?
ਮੁੱਲ ਬਾਈ ਸੱਤਰ ਹਜ਼ਾਰ।
ਸੱਤਰ ਹਜ਼ਾਰ, ਮਾਣ ਤਾਣ।
ਹਾਂਜੀ, ਹੋ ਜੂਗੀ।
ਓਕੇ, ਮੁੱਲ ਮਿੱਤਰੋ ਸੱਤਰ ਹਜ਼ਾਰ ਆ, ਮਾਣ ਤਾਣ ਹੋ ਜਾਊਗਾ। ਤੇ ਫੋਨ ਨੰਬਰ ਜੀ ਆਪਣਾ?
ਸਤੱਤਰ ਜ਼ੀਰੋ ਅਠੱਤਰ
ਸਤੱਤਰ ਜ਼ੀਰੋ ਅਠੱਤਰ ਤੀਹ ਅੱਠ ਸੌ ਇਕੱਤੀ।
ਤੀਹ ਅੱਠ ਸੌ ਇਕੱਤੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰਿਓ ਸੰਪਰਕ। ਚੰਗੀ ਬੇਲ ਵਾਲੀ ਹੈ, ਚੰਗੇ ਕੱਦ ਕਾਠ ਵਾਲੀ ਹੈ ਤੇ ਪਹਿਲੇ ਸੂਏ ਮਿੱਤਰੋ ਇਹ ਸੂਈ ਹੈ। ਫੇਸ ਕੁਆਲਿਟੀ ਫਿਰ ਆਪਾਂ ਕਹਿੰਦੇ ਬਹੁਤ ਵਧੀਆ, ਰੰਗ ਮਿੱਤਰੋ ਬਹੁਤ ਚੰਗਾ, ਗਰਮੀ ਮਿੱਤਰੋ ਝੱਲਣ ਵਾਲੀ ਹੈ ਤੇ ਕਿਉਂਕਿ ਇਹ ਕ੍ਰੋਸ ਪਾਣਾ, ਫੈਂਟ ਫੂੰਟ ਵੀ ਮਿੱਤਰੋ ਇਹਦੀ ਚੰਗੀ ਹੋਣੀ ਹੈ ਤੇ ਟਾਈਟ ਹਵਾਨੇ ਦੀ ਹੈ। ਦੁੱਧ ਜਿਹੜੇ ਹਿਸਾਬ ਨਾਲ ਮਿੱਤਰੋ ਬੋਲਾ ਸੋਲਾਂ ਲੀਟਰ ਤਿਆਰ ਹੈ। ਜੇ ਕੋਈ ਦੋ ਟਾਈਮ ਤਸੱਲੀ ਕਰਨਾ ਚਾਹੁੰਦਾ ਹੋਵੇ ਉਹ ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ ਮਨ ਓਕੇ।
ਹਾਂ ਬਾਈ, ਉਹ ਫਿਰ ਸੱਤਰ ਜੀ, ਉਹ ਹਜ਼ਾਰ ਦੋ ਹਜ਼ਾਰ। ਹਾਂ ਹਾਂ, ਦੋ ਚਾਰ ਡੰਗ ਝੋਲੇ ਭਾਂਦੀ। ਹਾਂ ਹਾਂ।
ਨਹੀਂ ਦੁੱਧ ਹੋਊ ਸੋਲਾਂ? ਓਕੇ, ਸੋਲਾਂ ਲੀਟਰ ਮਿੱਤਰੋ ਬਾਈ ਕਹਿੰਦਾ ਪੂਰਾ ਦੁੱਧ ਹੈ। ਤਸੱਲੀ ਤੁਸੀਂ ਖੁਦ ਕਰਨੀ ਹੈ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।
ਸੋ ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਈ ਆ, ਬਹੁਤ ਵਧੀਆ ਤੇ ਠੰਡੀ ਸੀਲ ਵੀ ਫੁੱਲ ਹੈ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ, ਸ਼ੁਕਰੀਆ।